ਸਿਵਲ ਹਸਪੀਟਲ ਹੁੰਦਾ ਸ਼ਾਇਦ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ ਹੈ ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਹੈ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਮਰਜੈਂਸੀ ਨਸ਼ਾ ਛੁਡਾਓ ਕੇਂਦਰ ਅਸੀਂ ਵਿਜ਼ਿਟ ਕੀਤਾ ਕਿ ਇਹ ਸਰਕਾਰ ਦੀ ਪ੍ਰਾਇੋਰਟੀ ਹੈ ਕਿ ਜਿਹੜੇ ਜਿਹੜੇ ਜਿਹੇ ਦੇ ਵਿੱਚ ਨਸ਼ੇ ਨੂੰ ਕੰਟਰੋਲ ਕੀਤਾ ਜਾਏ ਔਰ ਉਸਤੇ ਨਥ ਬਾਈ ਜਾਵੇ ਤਾਂ ਕਿ ਪੇਸ਼IENTS ਨਾਲ ਵੀ ਗੱਲਬਾਤ ਕੀਤੀ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੀ ਜਿਹੜੀ ਪ੍ਰੋਬਲਮ ਰਹੀ ਹੈ ਉਹਨਾਂ ਨੂੰ ਜਿਹੜੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਉਹ ਅਸੀਂ ਸਰਕਾਰ ਵੱਲੋਂ ਜਾਇਗਾ ਇੰਸਟੀਚਿਊਸ਼ਨ ਦੇ ਵਿੱਚ ਪ੍ਰੋਵਾਈਡ ਕੀਤੇ ਜਾਣ ਦੀ ਆ ਸੀਐਮ ਸਾਹਿਬ ਨਾਲ ਉਹਨਾਂ ਨਾਲ ਵੀ ਮੈਂ 3-4 ਮੀਟਿੰਗਾਂ ਕਰ ਚੁੱਕਿਆ ਸਾਰੇ ਸਿਕਿਉਰਿਟੀ ਦੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀ ਹੈ ਉਹ ਪੂਤਾ ਪਰ ਬੰਦ ਹੈ ਸਰਕਾਰ ਦਾ ਸਭ ਤੋਂ ਬੇਨ ਪ੍ਰਾਇਰਟੀ ਹੈ ਹੈਲਥ ਸੈਕਟਰ ਤੇ ਸਿਹਤ ਵਿਭਾਗ ਸਿਹਤ ਵਿਭਾਗ ਦਾ ਜਿਹੜਾ ਸਿਵਲ ਸਰਜਨ ਆਫਿਸ ਔਰ ਜਿਹੜਾ ਸਿਵਲ ਹਸਪੀਟਲ ਆਫ ਦਾ ਸ਼ਹਿਰ ਦੇ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਆ ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਮਰਜੈਂਸੀ ਨਸ਼ਾ ਛੁਡਾਓ ਕੇਂਦਰ ਅਸੀਂ ਵਿਜ਼ਿਟ ਕੀਤਾ ਕਿ ਜਿਹੜੀ ਸਰਕਾਰ ਦੀ ਪ੍ਰਾਇੋਰਟੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਨਸ਼ੇ ਨੂੰ ਕੰਟਰੋਲ ਕੀਤਾ ਜਾਵੇ ਉਸ ਤੇ ਇੱਕ ਨਥ ਪਾਈ ਜਾਵੇ ਤਾਂ ਕਿ ਜਿਹੜਾ ਯੂਥ ਹੈ ਉਹ ਜਿਹੜਾ ਨਸ਼ੇ ਬੰਦਾ ਨਾ ਜਾਵੇ ਉਹਨੂੰ ਉਸਾਰ ਵਰ ਜਿਹੜਾ ਹੈ ਉਹ ਤੋੜਿਆ ਜਾਵੇ ਇਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੀ ਗਿਆ ਸੀਗਾ ਉੱਥੇ ਵੀ ਮੈਂ ਗੱਲ ਕੀਤੀ ਵੀ ਕਿਹੜੇ-ਕਿਹੜੇ ਰੋਜ਼ਗਾਰ ਦੇ ਸਾਧਨ ਸਾਡੇ ਕੋਲ ਅਵੇਲੇਬਲ ਹੈ ਕਿਹੜੀ-ਕਿਹੜੀ ਕੰਪਨੀਆਂ ਸਾਡੇ ਕੋਲ ਕਿਹੜੀ-ਕਿਹੜੀ ਰੋਜ਼ਗਾਰ ਡਿਮਾਂਡ ਵਾਸਤੇ ਆ ਰਹੀ ਹੈ ਔਰ ਫਿਰ ਉਸ ਤੋਂ ਬਾਅਦ ਮੈਂ ਇੱਥੇ ਆਇਆ ਤਾਂ ਕਿ ਜਿਹੜਾ ਇੱਕ ਯੂਥ ਹੈ ਉਹਨੂੰ ਮੋਟੀਵੇਟ ਕੀਤਾ ਜਾ ਸਕੇ ਪੇਸ਼IENTS ਨਾਲ ਵੀ ਗੱਲਬਾਤ ਕੀਤੀ ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹਨਾਂ ਨੂੰ ਜਿਹੜੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਉਹ ਅਸੀਂ ਸਰਕਾਰ ਵੱਲੋਂ ਜਾਇਗਾ ਇੰਸਟੀਟਿਊਸ਼ਨ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ ਘਾਤੀ ਘੜੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਛੋਟੇ ਛੋਟੇ ਆਈਟਮਾਂ ਦੀ ਜਿਹੜੀ ਜ਼ਰੂਰਤ ਸੀ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਚੁੱਕੀਆਂ ਹਨ ਹੋਰ ਵੀ ਅਸੀਂ ਇੱਥੇ ਅਮਰਜੈਂਸੀ ਬੋਰਡ ਦੇਖਾਂਗੇ ਪੇਸ਼IENTS ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਸੁਵਿਧਾ ਜਿਹੜੀ ਹੈਗੀ ਉਹ ਸੰਤੁਸ਼ਟੀ ਜਨਕ ਨਹੀਂ ਰਹੀ ਹੈ ਕਿ ਨਹੀਂ ਸਰ ਇੱਕ ਪਿਛੇ ਬਹੁਤ ਵੱਡਾ ਮੁੱਦਾ ਉੱਠਿਆ ਸੀ ਸੁਰੱਖਿਆ ਦਾ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਉਹਨੂੰ ਕਮੇਟੀ ਬਣਾਈ ਗਈ ਸੀ ਅੰਡਰ ਡੀਸੀ ਡਿਸਟ੍ਰਿਕਟ ਦੇ ਜਿਹੜੇ ਡੀਸੀ ਨੇ ਤਾਂ ਇਸ ਵੇਲੇ ਸੁਰੱਖਿਆ ਦੇ ਕਿਹੜੇ-ਕਿਹੜੇ ਪ੍ਰਬੰਧ ਨੇ ਸੁਰੱਖਿਆ ਨੂੰ ਤੁਸੀਂ ਦੁਬਾਰਾ ਰਿਵਾਈਜ਼ ਕਰਦੇ ਹੋ ਸਕਿਉਰਟੀ ਜਿਹੜੇ ਪ੍ਰਬੰਧ ਨੇ ਰੂਪੜ ਦੇ ਸੀ ਫਲਸਫਾ ਬਿਲਕੁਲ ਜਿਹੜੇ ਡਾਕਟਰਾਂ ਦੀ ਸਹੂਲਤ ਹੈ ਉਹ ਸਭ ਤੋਂ ਮੇਨ ਪ੍ਰਾਇਰੀਟੀ ਹੈ ਕਿਉਂਕਿ 24 ਘੰਟੇ ਇਹ ਜਿਹੜਾ ਹਸਪਤਾਲ ਇਹ ਚੱਲਦਾ ਹੈ ਕਿ ਜਿਹੜਾ ਅਮਰਜੈਂਸੀ ਰੋਡ ਜਿਹੜਾ ਚੱਲਦਾ ਹੈ ਔਰ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਇਸ ਨੂੰ ਤੇ ਡਿਸਕਸ਼ਨ ਹੋ ਚੁੱਕੀ ਹੈ ਮੀਟਿੰਗ ਹੋ ਚੁੱਕੀ ਹੈ ਪੁਲਿਸ ਨਾਲ ਵੀ ਡਾਕਟਰ ਸਹਿਮਾਨ ਨਾੜਵੀ ਸਿਵਲ ਸਰਜਨ ਨਾਲ ਮੈਂ ਇੱਕ ਹਫਤੇ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਸੀਐਮਓ ਸਾਹਿਬ ਉਹਨਾਂ ਨਾਲ ਵੀ ਮੈਂ 3-4 ਮੀਟਿੰਗਾਂ ਕਰ ਚੁੱਕਿਆ ਸਾਰੇ ਸਿਕਿਉਰਿਟੀ ਦੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀ ਆ ਪੂਰਤਾ ਪਰਬੰਧ ਹੈ ਤੇ ਹੋਰ ਕੋਈ ਵੀ ਜਿਹੜਾ ਐਸਐਸਪੀ ਸਾਹਿਬ ਵੱਲੋਂ ਵੀ ਅਸਵਾਸ਼ਣ ਦਿੱਤਾ ਗਿਆ ਸੀ ਵੀ ਕੋਈ ਵੀ ਇੱਥੇ ਇਦਾਂ ਦੀ ਅ ਜਿਹੜੀ ਸਖਾਵੀ ਘਟਨਾ ਹੋਰ ਨਹੀਂ ਵਾਪਰੀ ਜਾਏਗੀ ਕਿਉਂਕਿ ఎవਰੀਥਿੰਗ ਇਜ਼ ਇਨ ਪਲੇਸ ਜਿਹੜੇ ਸੀਸੀਟੀਵੀ ਕੈਮਰਾ ਹੈ ਉਹ ਵੀ ਅਸੀਂ ਲਗਾਉਣ ਜਾ ਰਹੇ ਹਾਂ ਤਾਂ ਕਿ ਕੋਈ ਚੀਜ਼ ਜਿਹੜੀ ਕਿ ਪੁਲਿਸ ਜਾਂ ਕਿਸੇ ਮਨੁੱਖੀ ਜਿਹੜੀ ਅੱਖਾਂ ਤੋਂ ਬਚ ਜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਆ ਜਾਂਦਾ ਜੀ ਸਰ ਤੁਸੀਂ ਵਿజిਟ ਕਰਿਆ ਹੈ ਕਿਹੜੀ ਕਿਹੜੀ ਕਮੀਆਂ ਨੂੰ ਐਮ ਲੈ ਕੇ ਤੁਸੀਂ ਜਿਹੜੀ ਕਮੀਆਂ ਆ ਗਈਆਂ ਉਹ ਕਿਹੜੀਆਂ ਕਿਹੜੀਆਂ ਲੱਗੀਆਂ ਨਹੀਂ ਮੇਰਾ ਵਿਜ਼ਿਟ ਆਜ ਪਰਪਸ ਜਿਹੜਾ ਹੈ ਉਹ ਕਮੀਆਂ ਬਾਰੇ ਕਮ ਸੀਗਾ ਆਇਡੈਂਟੀਫਾਈ ਕਰਨਾ ਮੇਰਾ ਵਿਜ਼ਿਟ ਸੀ ਇੱਕ ਵਾਰ ਸਮਝਣਾ ਕਿ ਕੀ ਚੱਲ ਰਿਹਾ ਹੈ ਕਿਦਾਂ ਆਪਾਂ ਇੰਸਟੀਟਿਊਸ਼ਨ ਚੰਗ ਕਰ ਰਹੇ ਕਿੰਨੇ ਪੇਸ਼ੈਂਟਸ ਆਉਂਦੇ ਆ ਆਪੀਡੀ ਕਿੰਨੇ ਆ ਆਈਪੀਡੀ ਕਿੰਨੇ ਆ ਕਿਹੜੀ ਮੈਡੀਸਿਨ ਪ੍ਰਿਸਕ੍ਰਾਈਬ ਹੁੰਦੀ ਹੈ जे डॉक्टर्स ने तो पेशेंट्स जेड़े बतीरा की है और पेशेंट्स का रूटीन की है पेशेंट्स फॉलो कर रहे हैं मैं उन्होंने गलबात की थी, मैं मेन विजिट अज का जोड़ा सी वो समझन का इंस्टीट्यूशन कि इतने इंस्ट्यूशन किमें वर्क कर रहा है और कर रहा है बाकी जो है कमी पेशी जी है और डॉक्टर्स डिस्कस करके क्योंकि चौबी घंटे उन्होंने ही इतने जोड़ा है इंस्टीट्यूशन रन करना डॉक्टर्स न डिस्कस करके असं सारी ਕੁਰੀ ਕਰਦਾ ਸਰ ਇੱਕ ਸ਼ੈਰ ਦੇ ਵਜੂਦ ਉੱਥੇ ਜਾ ਰਹੇ ਆ ਤਾਂ ਉਹਨਾਂ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਇਸ ਬਾਬਤ ਸਿਵਲ ਕੰਪ ਹਸਪੀਟਲ ਪ੍ਰਸ਼ਾਸਨ ਨਾਲ ਜਾਂ ਫੂਡ ਜਿਹੜੇ ਸਬੰਧਿਤ ਵਿਭਾਗ ਹੈਗਾ ਉਸ ਨਾਲ ਮਿਲ ਕੇ ਕੋਈ ਕਾਰਵਾਈ ਕਰ ਰਹੇ ਹਾਂ ਉਹਨਾਂ ਤੇ ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਉਹਨਾਂ ਦੇ ਸਿਰ ਤੇ ਟੋਪੀਆਂ ਹੁੰਦੀਆਂ ਨੇ ਨਾ ਹੱਥਾਂ ਦੇ ਵਿੱਚ ਗਲਵਜ਼ ਹੁੰਦੇ ਨੇ ਉਹਨਾਂ ਤੇ ਕੋਈ ਕਰ ਰਹੇ ਹਾਂ ਕਾਰਵਾਈ ਨਹੀਂ ਬਿਲਕੁਲ ਅਸੀਂ ਇਹ ਪਲਾਨ ਕਰਾਣੇ ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਣ ਵਾਲਾ ਹੈ ਤੇ ਸਵੀਟ ਸ਼ਾਪ ਦੀ ਵੀ ਉਹਨਾ ਸੈਂਪਲ ਜਿਹੜੇ ਹੈਗੇ ਤੁਹਾਡੇ ਲਈ ਤੇ ਜਾਣਗੇ ਔਰ ਜਿਹੜੀ ਫੂਡ ਦੀ ਵੀ ਜਿਹੜੀਆਂ ਵਾਲੇ ਗੱਲ ਕਰ ਰਹੇ ਆ ਅਸੀਂ ਸਟਾਰ ਰੇਟਿੰਗ ਦਾ ਵੀ ਕਨਸੈਪਟ ਸ਼ੁਰੂ ਕਰਾਂਗੇ ਵੀ 1 ਸਟਾਰ ਤੋਂ ਲੈ ਕੇ 5 ਸਟਾਰ ਜਿਹੜੀ ਬਿਲਕੁਲ ਹਾਈਜੀਨ ਮੇਨਟੇਨ ਕਰੂਗੀ ਤਾਂ ਕਿ ਜੇ 5 ਸਟਾਰ ਕੋਈ ਹੋਏਗਾ ਸਰਟੀਫਾਈਡ ਹੋਏਗਾ ਕਮੇਟੀ ਵੱਲੋਂ ਤੇ ਉਹਦੇ ਕੋਲ ਆਪੀ ਲੋਕ ਜਿਹੜਾ ਹੈਗਾ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਹਾਈਜੀਨ ਪ੍ਰੋਪਰ ਮੇਨਟੇਨ ਕਰਦਾ ਹੈ ਇਹਦੇ ਫੂਡ ਸੇਫਟੀ ਸਟੈਂਡਰਡ ਜਿਹੜੇ ਨੇ ਪੂਰੇ ਨੇ ਜਿਹੜਾ 1 ਸਟਾਰ ਹੋਏਗਾ ਲੋਕਾਂ ਨੂੰ ਆਪਣੀ ਬਤਾ ਉਹਦਾ ਬਿਜ਼ਨਸ ਜਿਹੜਾ ਅਫੈਕਟ ਹੋ ਜਾਏਗਾ ਤੇ ਇਸ ਕਰਕੇ ਉਹਨੂੰ ਆਪ ਹੀ ਮੋਟੀਵੇਟ ਹੋਣਗੇ ਕਿ ਅਸੀਂ 5 ਸਟਾਰ ਬਣ ਜਾਈਏ ਥੈਂਕ ਯੂ